ਇਹ ਕਹਾਣੀ ਸਾਡੇ ਪਰਿਵਾਰ ਵਿੱਚ ਘਟੀ ਹੈ ਤੇ ਇੱਕ ਸੱਚੀ ਕਹਾਣੀ ਹੈ। ਪਤਾ ਨਹੀਂ ਇਸ ਵਿੱਚ ਕਿੰਨੀਆਂ ਹੀ ਜਾਨਾਂ ਗਈਆਂ, ਪਰ ਪਰਮਾਤਮਾ ਦੀ ਕਿਰਪਾ ਨਾਲ ਮੈਂ ਬਚ ਗਈ ਸੀ। ਇਹ ਕਹਾਣੀ ਮੈਂ ਸੁਣਾਉਣਾ ਨਹੀਂ ਚਾਹੁੰਦੀ ਸੀ, ਪਰ ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਕਿ ਰਾਣੋ, ਆਪਣੇ ਤੇ ਜੋ ਬੀਤੀ ਹੈ ਉਹ ਸਾਰਿਆਂ ਨੂੰ ਦੱਸ, ਹੋ ਸਕਦਾ ਕਿਸੇ ਨੂੰ ਬਚਾਉਣ ਵਿੱਚ ਆਪਾਂ ਕਾਮਯਾਬ ਹੋ ਜਾਈਏ। ਗੱਲ ਅੱਜ ਤੋਂ 5 ਸਾਲ ਪੁਰਾਣੀ ਹੈ, ਜਦੋਂ ਮੈਂ ਇਸ ਘਰ ਵਿੱਚ ਪਹਿਲੀ ਵਾਰੀ ਨਵੀਂ ਵਿਆਹੀ ਬਣ ਕੇ ਆਈ ਸੀ। ਮੇਰੀ ਸੱਸ ਨਹੀਂ ਸੀ ਤੇ ਮੇਰਾ ਜੇਠ ਤੇ ਜਠਾਣੀ ਹੀ ਸੀ। ਮੇਰੇ ਜੇਠ ਦੀ ਇੱਕ ਮਹੀਨੇ ਪਹਿਲਾਂ ਹੀ ਕੋਰਟ ਮੈਰਿਜ ਹੋਈ ਸੀ, ਜੋ ਮੇਰੇ ਪਾਪਾ ਨੇ ਹੀ ਕਰਵਾਈ ਸੀ। ਇਸ ਤੋਂ ਪਹਿਲਾਂ ਮੈਂ ਕਦੀ ਇਸ ਪਰਿਵਾਰ ਦਾ ਨਾਂ ਨਹੀਂ ਸੁਣਿਆ ਸੀ, ਪਰ ਮੇਰੇ ਜੇਠ ਜੀ ਤੇ ਮੇਰੇ ਪਾਪਾ ਬਹੁਤ ਚੰਗੇ ਦੋਸਤ ਬਣ ਗਏ ਸੀ। ਇਸ ਲਈ ਉਹਨਾਂ ਨੇ ਆਪਣੇ ਛੋਟੇ ਭਰਾ ਦੇ ਲਈ ਮੈਨੂੰ ਪਸੰਦ ਕਰ ਲਿਆ ਸੀ ਤੇ ਮੇਰੇ ਪਾਪਾ ਕੋਰਟ ਵਿੱਚ ਰਜਿਸਟਰਾਰ ਸੀ ਤੇ ਮੇਰੇ ਜੇਠ ਤੇ ਮੇਰੇ ਘਰ ਵਾਲੇ ਦਾ ਕੱਪੜੇ ਦਾ ਬਹੁਤ ਵੱਡਾ ਕਾਰੋਬਾਰ ਸੀ। ਉਹਨਾਂ ਨੇ ਹਾਲੇ ਤੱਕ ਇੱਕ ਬਹੁਤ ਵੱਡਾ ਸ਼ੋਅਰੂਮ ਤਿਆਰ ਕਰ ਲਿਆ ਸੀ ਤੇ ਮੇਰਾ ਘਰ ਵਾਲਾ ਤੇ ਮੇਰਾ ਜੇਠ ਦੋਨੋਂ ਮਿਲ ਕੇ ਉਹੀ ਸਾਰਾ ਕੁਝ ਸੰਭਾਲਦੇ ਸੀ। ਤੇ ਮੇਰੇ ਘਰ ਦੇ ਵਿੱਚ ਮੇਰੀ ਜਠਾਣੀ ਸੀ, ਜੋ ਕਿ ਮੇਰੇ ਨਾਲੋਂ ਉਮਰ ਦੇ ਵਿੱਚ ਬਹੁਤ ਛੋਟੀ ਸੀ ਤੇ ਮੈਨੂੰ ਬਹੁਤ ਹੈਰਾਨੀ ਹੁੰਦੀ ਸੀ ਕਿ ਜੇਠ ਦੀ ਉਮਰ ਤਾਂ ਉਹਨਾਂ ਤੋਂ ਵੱਡੀ ਸੀ ਤੇ ਮੇਰੀ ਜਠਾਣੀ ਦੀ ਉਮਰ ਬਹੁਤ ਘੱਟ ਸੀ ਤੇ ਉਹ ਇੰਨੇ ਸੋਹਣੇ ਵੀ ਨਹੀਂ ਸੀ, ਫਿਰ ਪ੍ਰੀਤ ਵਰਗੀ ਘੱਟ ਉਮਰ ਦੀ ਕੁੜੀ ਨਾਲ ਉਹਨਾਂ ਦਾ ਵਿਆਹ ਕਿੱਦਾਂ ਹੋ ਗਿਆ? ਉਹ ਤਾਂ ਇੰਨੀ ਜ਼ਿਆਦਾ ਸੋਹਣੀ ਸੀ ਕਿ ਜੋ ਵੀ ਉਸ ਨੂੰ ਵੇਖਦਾ ਬਸ ਫਿਦਾ ਹੀ ਹੋ ਜਾਵੇ, ਪਰ ਅਨਾਥ ਹੋਣ ਦੇ ਬਾਵਜੂਦ ਉਹ ਮੇਰੇ ਜੇਠ ਵਰਗੇ ਅਮੀਰ ਆਦਮੀ ਦੀ ਘਰਵਾਲੀ ਬਣ ਗਈ ਸੀ। ਇਸ ਵਿੱਚ ਮੇਰੀ ਇੱਕ ਨਣਦ ਵੀ ਸੀ, ਜੋ ਕਿ ਸਾਰਿਆਂ ਤੋਂ ਛੋਟੀ ਸੀ ਤੇ ਉਹ ਬਸ ਮੇਰੀ ਜਠਾਣੀ ਦੀ ਉਮਰ ਦੀ ਹੀ ਸੀ। ਇਸ ਲਈ ਉਹ ਮੇਰੇ ਤੋਂ ਸੰਗਦੀ ਸੀ ਤੇ ਮੇਰੇ ਨਾਲ ਘੱਟ ਹੀ ਗੱਲ ਕਰਦੀ। ਹਰ ਸਮੇਂ ਉਹ ਪ੍ਰੀਤ ਯਾਨੀ ਕਿ ਮੇਰੀ ਜਠਾਣੀ ਦੇ ਆਲੇ ਦੁਆਲੇ ਘੁੰਮਦੀ ਰਹਿੰਦੀ। ਮੈਨੂੰ ਲੱਗਦਾ ਸੀ ਦੋਨੋਂ ਇੱਕੋ ਉਮਰ ਦੀਆਂ ਨੇ, ਇਸ ਕਰਕੇ ਦੋਨਾਂ ਦੀ ਬਣਦੀ ਆ। ਵਿਆਹ ਤੋਂ ਬਾਅਦ ਜਦੋਂ ਸਾਰੀਆਂ ਰਸਮਾਂ ਹੋ ਗਈਆਂ ਤਾਂ ਉਸ ਤੋਂ ਅਗਲੇ ਦਿਨ ਮੇਰੇ ਨਾਲ ਮੇਰੀ ਜਠਾਣੀ ਸਾਡੇ ਘਰ ਆਈ ਸੀ। ਸਾਡੇ ਇੱਥੇ ਰਿਵਾਜ ਸੀ ਕਿ ਜਿਹੜੀ ਵਿਆਹ ਤੋਂ ਅਗਲੇ ਦਿਨ ਹੀ ਰਸਮ ਹੁੰਦੀ ਹੈ, ਜਿਸ ਨੂੰ ਫੇਰਾ ਪਾਉਣ ਦੀ ਰਸਮ ਆਖਿਆ ਜਾਂਦਾ ਹੈ। ਸਹੁਰੇ ਵਾਲੇ ਉਸ ਕੁੜੀ ਦੇ ਨਾਲ ਆਉਂਦੇ ਨੇ ਅਤੇ ਬਾਅਦ ਦੇ ਵਿੱਚ ਇੱਕ ਦਿਨ ਰੁਕ ਕੇ ਜਾਂ ਫਿਰ ਸ਼ਾਮ ਨੂੰ ਹੀ ਨਵੀਂ ਵਿਆਹੀ ਨੂੰਹ ਨੂੰ ਆਪਣੇ ਘਰ ਲੈ ਜਾਂਦੇ ਨੇ। ਇਸ ਨੂੰ ਪੱਗ ਫੇਰੇ ਦੀ ਰਸਮ ਕਹਿੰਦੇ ਨੇ। ਮੇਰੀ ਵੀ ਉਸ ਦਿਨ ਫੇਰਾ ਪਾਉਣ ਦੀ ਰਸਮ ਸੀ, ਜਦੋਂ ਮੇਰੇ ਪਾਪਾ ਨੇ ਮੇਰੀ ਜਠਾਣੀ ਨੂੰ ਕਿਹਾ ਕਿ ਬੇਟਾ, ਤੂੰ ਵੱਡੀ ਹੈ, ਜੇ ਮੇਰੀ ਧੀ ਤੋਂ ਕੋਈ ਗਲਤੀ ਹੋ ਜਾਏ ਤਾਂ ਉਸ ਨੂੰ ਮਾਫ਼ ਕਰ ਦੇਈਂ। ਤਾਂ ਪ੍ਰੀਤ ਨੇ ਕਿਹਾ, ਮੈਂ ਤਾਂ ਮਾਫ਼ ਕਰ ਦੂੰਗੀ ਅੰਕਲ ਜੀ, ਪਰ ਪਿਓ ਦੀ ਗਲਤੀ ਦੀ ਕੀਮਤ ਤਾਂ ਬੱਚਿਆਂ ਨੂੰ ਚੁਕਾਉਣੀ ਪੈਂਦੀ ਹੈ। ਮੇਰੇ ਪਿਓ ਦੇ ਚਿਹਰੇ ਦਾ ਰੰਗ ਉੱਠ ਗਿਆ ਸੀ। ਪ੍ਰੀਤ ਤੋਂ ਉਹਨਾਂ ਨੂੰ ਅਜਿਹੇ ਜਵਾਬ ਦੀ ਉਮੀਦ ਨਹੀਂ ਸੀ। ਜੇਠ ਜੀ ਨੇ ਗੱਲ ਵਿੱਚ ਕੱਟਦੇ ਹੋਏ ਕਿਹਾ ਕਿ ਪ੍ਰੇਮ ਜੀ, ਤੁਹਾਨੂੰ ਤਾਂ ਪ੍ਰੀਤ ਦੀ ਆਦਤ ਦਾ ਪਤਾ ਹੈ, ਇਹ ਮਜ਼ਾਕ ਕਰਦੀ ਹੈ, ਚਲੋ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਪ੍ਰੀਤ ਨੂੰ ਅਜੀਬ ਨਜ਼ਰਾਂ ਨਾਲ ਮੇਰਾ ਜੇਠ ਦੇਖ ਰਿਹਾ ਸੀ ਤੇ ਫਿਰ ਮੇਰਾ ਜੇਠ ਤੇ ਮੇਰਾ ਪਿਓ ਦੋਨੋਂ ਅੰਦਰ ਚਲੇ ਗਏ ਤੇ ਪ੍ਰੀਤ ਵੀ ਆਪਣੀ ਗੱਲ ਨੂੰ ਬਦਲਦੇ ਹੋਏ ਕਹਿਣ ਲੱਗੀ।
ਕਿ ਚੱਲ ਹੁਣ ਜਲਦੀ ਤਿਆਰ ਹੋ ਜਾ, ਆਪਾਂ ਤਾਂ ਅੱਜ ਹੀ ਜਾ ਰਹੇ ਹਾਂ। ਵਾਪਸ ਜਾਣ ਦੀ ਸਾਰੇ ਤਿਆਰੀ ਕਰਨ ਲੱਗੇ ਤੇ ਪੱਗ ਫੇਰੇ ਦੀ ਰਸਮ ਵਿੱਚ ਸਾਰਿਆਂ ਨੂੰ ਗਿਫਟ ਦਿੱਤੇ ਗਏ। ਮੇਰੇ ਪਿਓ ਨੇ ਸਾਰਿਆਂ ਨੂੰ ਬਹੁਤ ਮਾਣ ਸਤਿਕਾਰ ਦਿੱਤਾ ਤੇ ਸਾਰਿਆਂ ਨੂੰ ਬੜੇ ਪਿਆਰ ਨਾਲ ਗਿਫਟ ਦਿੱਤੇ, ਪਰ ਪ੍ਰੀਤ ਭਾਬੀ ਯਾਨੀ ਕਿ ਮੇਰੀ ਜਠਾਣੀ ਨੇ ਗਿਫਟ ਨਾ ਲਿਆ ਤੇ ਅਜੀਬ ਤਰ੍ਹਾਂ ਦੇ ਮੂਡ ਵਿੱਚ ਸੀ। ਬਸ ਮੇਰੇ ਪਾਪਾ ਨੂੰ ਅਜੀਬ ਤਰ੍ਹਾਂ ਘੂਰ ਰਹੀ ਸੀ ਤੇ ਉਸ ਵੱਲੋਂ ਕਹੀਆਂ ਗਈਆਂ ਗੱਲਾਂ ਨੂੰ ਮੇਰਾ ਜੇਠ ਸੰਭਾਲ ਰਿਹਾ ਸੀ ਤੇ ਮੇਰਾ ਪਿਓ ਵੀ ਕਹਿ ਰਿਹਾ ਸੀ ਕਿ ਪ੍ਰੀਤ, ਕੋਈ ਗੱਲ ਨਹੀਂ, ਤੂੰ ਸਾਡੀ ਧੀ ਵਰਗੀ ਹੈ। ਪਤਾ ਨਹੀਂ ਉਹਨਾਂ ਤਿੰਨਾਂ ਦੇ ਵਿੱਚ ਕੀ ਚੱਲ ਰਿਹਾ ਸੀ, ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਇਸ ਤੋਂ ਬਾਅਦ ਮੈਂ ਆਪਣੇ ਸਹੁਰੇ ਚਲੀ ਗਈ। ਸਭ ਕੁਝ ਸਹੀ ਚੱਲ ਰਿਹਾ ਸੀ। ਮੇਰੀ ਜਠਾਣੀ ਨੇ ਹੌਲੀ-ਹੌਲੀ ਸਾਰਾ ਘਰ ਆਪਣੇ ਕਬਜ਼ੇ ਵਿੱਚ ਕਰ ਲਿਆ ਸੀ। ਘਰ ਦਾ ਸਾਰਾ ਕੰਮ ਉਹੀ ਕਰਦੀ ਸੀ, ਸਵੇਰ ਤੋਂ ਲੈ ਕੇ ਰਾਤ ਤੱਕ। ਸਾਰੀ ਜ਼ਿੰਮੇਵਾਰੀ ਉਸ ਨੇ ਆਪ ਹੀ ਚੁੱਕ ਰੱਖੀ ਸੀ। ਮੇਰਾ ਜੇਠ ਉਸ 'ਤੇ ਇੰਨਾ ਨਿਰਭਰ ਸੀ ਕਿ ਉਸ ਤੋਂ ਬਿਨਾਂ ਇੱਕ ਮਿੰਟ ਨਹੀਂ ਰਹਿੰਦਾ ਸੀ ਤੇ ਨਾ ਹੀ ਇੱਕ ਵੀ ਕੰਮ ਉਸ ਤੋਂ ਬਿਨਾਂ ਘਰ ਵਿੱਚ ਹੁੰਦਾ ਸੀ। ਮੇਰੀ ਨਣਦ ਵੀ ਮੇਰੀ ਜਠਾਣੀ ਦੇ ਅੱਗੇ ਪਿੱਛੇ ਘੁੰਮਦੀ, ਸਾਰਾ ਦਿਨ ਭਾਬੀ ਭਾਬੀ ਕਹਿੰਦੀ ਰਹਿੰਦੀ। ਰੇਖਾ ਦੀ ਪੜ੍ਹਾਈ ਪੂਰੀ ਹੋ ਗਈ ਸੀ ਤੇ ਉਸ ਨੇ ਵੀ ਆਪਣੇ ਭਰਾਵਾਂ ਦਾ ਕਾਰੋਬਾਰ ਸੰਭਾਲ ਲਿਆ ਸੀ। ਹੁਣ ਮੈਂ ਮਾਂ ਬਣਨ ਵਾਲੀ ਸੀ, ਪਰ ਪ੍ਰੀਤ ਨੂੰ ਦੋ ਵਾਰੀ ਮਿਸਕੈਰੇਜ ਹੋ ਗਿਆ ਸੀ ਤੇ ਉਹ ਵੀ ਮੇਰਾ ਬਹੁਤ ਧਿਆਨ ਰੱਖਦੀ ਸੀ। ਮੈਨੂੰ ਕੁਝ ਵੀ ਨਾ ਕਰਨ ਦਿੰਦੀ, ਸਾਰਾ ਕੰਮ ਆਪ ਹੀ ਕਰਦੀ ਤੇ ਮੈਂ ਹਮੇਸ਼ਾ ਖੁਸ਼ ਰਹਿੰਦੀ। ਮੈਂ ਮਾਂ ਬਣਨ ਵਾਲੀ ਸੀ, ਪਰ ਮੈਨੂੰ ਆਪਣੀ ਜਠਾਣੀ ਲਈ ਬੁਰਾ ਲੱਗਦਾ ਸੀ। ਵੈਸੇ ਤਾਂ ਉਮਰ ਵਿੱਚ ਮੇਰੇ ਤੋਂ ਛੋਟੀ ਸੀ, ਪਰ ਰਿਸ਼ਤੇ ਵਿੱਚ ਮੇਰੀ ਜਠਾਣੀ ਸੀ। ਜੇ ਬੱਚਾ ਉਸ ਨੂੰ ਪਹਿਲਾਂ ਹੁੰਦਾ ਤਾਂ ਖੁਸ਼ੀ ਹੋਰ ਜ਼ਿਆਦਾ ਹੁੰਦੀ। ਜੇਠ ਜੀ ਤਾਂ ਸਾਰਾ ਦਿਨ ਮੇਰੀ ਜਠਾਣੀ ਦੇ ਅੱਗੇ ਪਿੱਛੇ ਘੁੰਮਦੇ ਰਹਿੰਦੇ। ਇੱਕ ਮਿੰਟ ਵੀ ਕਿਤੇ ਚਲੀ ਜਾਂਦੀ ਤਾਂ ਬੇਚੈਨ ਹੋ ਜਾਂਦੇ। ਦੂਜੇ ਪਾਸੇ ਮੇਰੀ ਨਣਦ ਤੇ ਜਠਾਣੀ ਚੰਗੀਆਂ ਸਹੇਲੀਆਂ ਸੀ। ਮੇਰੀ ਨਣਦ ਹਮੇਸ਼ਾ ਮੇਰੇ ਨਾਲ ਘੱਟ ਹੀ ਗੱਲ ਕਰਦੀ। ਜੇ ਮੈਂ ਕਦੇ ਚਲੀ ਜਾਂਦੀ ਤਾਂ ਗੱਲ ਬਦਲ ਦਿੰਦੀ। ਇੱਕ ਦਿਨ ਜਦੋਂ ਮੈਂ ਰਸੋਈ ਦੇ ਦਰਵਾਜ਼ੇ 'ਤੇ ਪਹੁੰਚੀ ਤਾਂ ਦੋਨੋਂ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ। ਮੇਰੀ ਨਣਦ ਕਹਿ ਰਹੀ ਸੀ ਕਿ ਜਦੋਂ ਤੋਂ ਦਫ਼ਤਰ ਵਿੱਚੋਂ ਆਇਆ ਹੈ ਤਾਂ ਮੇਰਾ ਦਿਲ ਕਰਦਾ ਕਿ ਮੈਂ ਉਸ ਨੂੰ ਵੇਖਦੀ ਰਹਾਂ। ਮੇਰੀ ਜਠਾਣੀ ਨੇ ਕਿਹਾ, ਤੂੰ ਉਸ ਨੂੰ ਦੱਸ ਕਿਉਂ ਨਹੀਂ ਦਿੰਦੀ? ਉਸੇ ਸਮੇਂ ਮੇਰੀ ਨਣਦ ਨੇ ਕਿਹਾ ਤੇ ਉਸ ਦੀ ਨਜ਼ਰ ਮੇਰੇ 'ਤੇ ਪਈ। ਉਸ ਨੇ ਇਸ਼ਾਰਾ ਕੀਤਾ ਤੇ ਦੋਨੋਂ ਚੁੱਪ ਕਰ ਗਈਆਂ। ਮੈਂ ਅੰਦਰ ਗਈ, ਦੋਨੋਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗੀਆਂ। ਉਸੇ ਸਮੇਂ ਰੇਖਾ ਨੇ ਮੇਰੀ ਜਠਾਣੀ ਨੂੰ ਕਿਹਾ, ਭਾਬੀ, ਇੱਕ ਕੱਪ ਚਾਹ ਬਣਾ ਦਓਗੇ? ਮੈਂ ਕਿਹਾ ਕਿ ਮੈਂ ਬਣਾ ਦਿੰਦੀ ਹਾਂ ਤਾਂ ਉਸ ਨੇ ਬੜੀ ਰੁੱਖੀ ਆਵਾਜ਼ ਵਿੱਚ ਕਿਹਾ, ਨਹੀਂ, ਮੈਂ ਵੱਡੀ ਭਾਬੀ ਦੇ ਹੱਥ ਤੋਂ ਹੀ ਚਾਹ ਪੀਣੀ ਹੈ। ਫਿਰ ਉਹ ਬਾਹਰ ਚਲੀ ਗਈ। ਮੈਂ ਉਦਾਸ ਹੋ ਗਈ ਸੀ ਤੇ ਮੈਨੂੰ ਵੇਖ ਕੇ ਮੇਰੀ ਜਠਾਣੀ ਨੇ ਕਿਹਾ ਕਿ ਤੂੰ ਉਦਾਸ ਨਾ ਹੋ, ਤੂੰ ਮਾਂ ਬਣਨ ਵਾਲੀ ਹੈ, ਇਸ ਲਈ ਉਸ ਨੇ ਤੈਨੂੰ ਮਨ੍ਹਾ ਕਰ ਦਿੱਤਾ। ਕੋਈ ਨਹੀਂ, ਤੂੰ ਆਪਣੇ ਕਮਰੇ ਵਿੱਚ ਜਾ ਕੇ ਆਰਾਮ ਕਰ। ਹੁਣ ਘਰ ਵਿੱਚ ਰੇਖਾ ਦੇ ਰਿਸ਼ਤੇ ਦੀ ਗੱਲ ਚੱਲਣ ਲੱਗੀ। ਇੱਕ ਦਿਨ ਸ਼ਾਮ ਨੂੰ ਜੇਠ ਜੀ ਦਫ਼ਤਰ ਤੋਂ ਆ ਕੇ ਮੇਰੀ ਜਠਾਣੀ ਨੂੰ ਕਹਿਣ ਲੱਗੇ ਕਿ ਕੱਲ੍ਹ ਘਰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਈਂ ਤੇ ਮੇਰੇ ਦੋਸਤ ਦਾ ਮੁੰਡਾ ਕੱਲ੍ਹ ਅਮਰੀਕਾ ਤੋਂ ਆ ਰਿਹਾ ਤਾਂ ਮੈਂ ਸੋਚ ਵੀ ਰਿਹਾ ਹਾਂ ਕਿ ਉਹ ਇੱਕ ਦੋ ਦਿਨ ਜਦੋਂ ਤੱਕ ਇੰਡੀਆ ਵਿੱਚ ਰਵੇ, ਉਹ ਆਪਣੇ ਨਾਲ ਹੀ ਰਵੇ ਅਤੇ ਰੇਖਾ ਤੇ ਉਹ ਦੋਨੋਂ ਇੱਕ ਦੂਜੇ ਨਾਲ ਮਿਲ ਲੈਣ।
ਕੀ ਪਤਾ ਉਹ ਰੇਖਾ ਨੂੰ ਪਸੰਦ ਕਰ ਲਵੇ। ਮੇਰੀ ਜਠਾਣੀ ਨੇ ਹੈਰਾਨ ਹੁੰਦੇ ਹੋਏ ਕਿਹਾ, ਕੀ ਮਤਲਬ? ਤੁਸੀਂ ਕਹਿ ਕੀ ਰਹੇ ਹੋ ਕਿ ਉਹ ਰੇਖਾ ਨੂੰ ਪਸੰਦ ਕਰਨ ਆ ਰਿਹਾ ਹੈ? ਮੇਰੇ ਜੇਠ ਨੇ ਕਿਹਾ, ਹਾਂ, ਕੁਝ ਅਜਿਹਾ ਹੀ ਸਮਝ ਲੈ, ਪਰ ਜੇ ਉਸ ਨੂੰ ਮੁੰਡਾ ਪਸੰਦ ਨਾ ਆਇਆ ਫੇਰ? ਪਰ ਮੇਰੇ ਜੇਠ ਨੇ ਕਿਹਾ, ਜੇ ਉਸ ਨੂੰ ਰੇਖਾ ਪਸੰਦ ਆ ਗਈ ਤਾਂ ਵਿਆਹ ਕਰਵਾ ਦੇਵਾਂਗੇ। ਮੇਰੀ ਜਠਾਣੀ ਨੇ ਫੇਰ ਕਿਹਾ, ਤੁਸੀਂ ਰੇਖਾ ਨੂੰ ਵੀ ਦੱਸਿਆ ਹੈ ਇਸ ਬਾਰੇ? ਜੇ ਉਸ ਨੂੰ ਮੁੰਡਾ ਪਸੰਦ ਹੀ ਨਾ ਆਇਆ ਤਾਂ ਫੇਰ? ਮੇਰੀ ਜਠਾਣੀ ਨੂੰ ਮੇਰੇ ਜੇਠ ਨੇ ਕਿਹਾ, ਇੱਦਾਂ ਦੀਆਂ ਗੱਲਾਂ ਕਿਉਂ ਕਰ ਰਹੀ ਐਂ? ਸਾਡੇ ਘਰ ਵਿੱਚ ਕੁੜੀਆਂ ਨੂੰ ਪੁੱਛਣ ਦਾ ਰਿਵਾਜ ਨਹੀਂ ਤੇ ਅਸੀਂ ਆਪਣੀ ਰੇਖਾ ਨੂੰ ਇੰਨੀ ਛੂਟ ਦਿੱਤੀ ਹੈ, ਉਸ ਨੂੰ ਪੜ੍ਹਾਇਆ ਲਿਖਾਇਆ ਹੈ ਤੇ ਹੁਣ ਉਹ ਸਾਡੇ ਨਾਲ ਕੰਮ ਵੀ ਕਰ ਰਹੀ ਹੈ। ਇਸ ਤੋਂ ਜ਼ਿਆਦਾ ਉਸ ਨੂੰ ਹੋਰ ਕੀ ਚਾਹੀਦਾ ਹੈ? ਮੇਰੀ ਜਠਾਣੀ ਨੇ ਹਿੰਮਤ ਕਰਕੇ ਕਿਹਾ ਕਿ ਜੇ ਉਸ ਨੂੰ ਕੋਈ ਹੋਰ ਪਸੰਦ ਹੋਇਆ ਤਾਂ? ਇਸ ਗੱਲ 'ਤੇ ਮੇਰੇ ਜੇਠ ਨੂੰ ਬਹੁਤ ਗੁੱਸਾ ਆ ਗਿਆ ਸੀ ਤਾਂ ਮੇਰੀ ਜਠਾਣੀ ਨੂੰ ਗੁੱਸੇ ਵਿੱਚ ਕਹਿਣ ਲੱਗਾ ਕਿ ਇੱਦਾਂ ਦੀਆਂ ਫਾਲਤੂ ਗੱਲਾਂ ਆਪਣੀ ਜ਼ੁਬਾਨ 'ਤੇ ਨਾ ਲੈ ਕੇ ਆਇਆ ਕਰ ਤੇ ਦੁਬਾਰਾ ਇੱਦਾਂ ਦੀਆਂ ਗੱਲਾਂ ਕਰਨ ਦੀ ਕੋਈ ਲੋੜ ਨਹੀਂ। ਜੇ ਤੂੰ ਦੁਬਾਰਾ ਅਜਿਹੀ ਗੱਲ ਕੀਤੀ ਤਾਂ ਪਤਾ ਨਹੀਂ ਕੀ ਕੁਝ ਹੋ ਜਾਣਾ। ਨਾਲੇ ਜੋ ਮੈਂ ਚਾਹਾਂਗਾ ਉਹੀ ਹੋਊਗਾ। ਰਹੀ ਗੱਲ ਪਸੰਦ ਦੀ, ਤਾਂ ਪਸੰਦ ਤਾਂ ਤੈਨੂੰ ਉਹ ਦੋ ਕੌਡੀ ਦਾ ਮੁੰਡਾ ਸੀ, ਫਿਰ ਤੈਨੂੰ ਮੇਰੇ ਨਾਲ ਵਿਆਹ ਕਿਉਂ ਕਰਵਾਉਣਾ ਪੈ ਗਿਆ? ਉਸ ਸਮੇਂ ਉਹਨਾਂ 'ਤੇ ਮੇਰੀ ਨਜ਼ਰ ਪਈ ਤੇ ਦੋਨੋਂ ਚੁੱਪ ਹੋ ਗਏ, ਜਿੱਦਾਂ ਕੋਈ ਅਣਜਾਣ ਹੀ ਸੀ। ਉਹ ਇੱਕ ਦੂਜੇ ਦੇ ਮੂੰਹ ਵੱਲ ਵੇਖ ਰਹੇ ਸੀ ਤੇ ਮੇਰਾ ਜੇਠ ਬਾਹਰ ਆ ਗਿਆ ਅਤੇ ਉਸ ਨੇ ਮੇਰੀ ਜਠਾਣੀ ਨੂੰ ਕਿਹਾ ਕਿ ਮੇਰੇ ਲਈ ਇੱਕ ਕੱਪ ਚਾਹ ਬਣਾ ਦਿਓ। ਫਿਰ ਮੇਰੀ ਜਠਾਣੀ ਉਹਨਾਂ ਦੇ ਲਈ ਚਾਹ ਬਣਾਉਣ ਲਈ ਚਲੀ ਗਈ ਤੇ ਉਹਨਾਂ ਨੇ ਕਿਹਾ ਕਿ ਜੇ ਕੱਲ੍ਹ ਦੇ ਸਮਾਨ 'ਚ ਕੋਈ ਕਮੀ ਹੈ, ਕੁਝ ਚਾਹੀਦਾ ਤਾਂ ਮੈਨੂੰ ਹੁਣੇ ਦੱਸ ਦੇ। ਪਰ ਇਹ ਸਾਰੀ ਗੱਲ ਮੈਂ ਉਹਨਾਂ ਦੇ ਮੂੰਹ ਤੋਂ ਸੁਣ ਲਈ ਸੀ ਅਤੇ ਮੇਰੀ ਨਣਦ ਦਾ ਵੀ ਚਿਹਰਾ ਉਤਰ ਗਿਆ ਸੀ। ਰੋਂਦੇ ਰੋਂਦੇ ਉਹ ਮੇਰੀ ਜਠਾਣੀ ਨੂੰ ਲੱਭ ਰਹੀ ਸੀ ਤੇ ਦੋਨੋਂ ਬਹੁਤ ਰੋ ਰਹੀਆਂ ਸੀ। ਉਹਨਾਂ ਨੂੰ ਇਸ ਵਰਤਾਅ 'ਤੇ ਮੈਂ ਯਕੀਨ ਦਿਵਾਇਆ ਕਿ ਇਸ ਘਰ ਵਿੱਚ ਜ਼ਰੂਰ ਕੁਝ ਹੋਇਆ ਹੈ ਜੋ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਤਾਂ ਸਭ ਤੋਂ ਬਾਅਦ ਵਿੱਚ ਆਈ ਸੀ। ਘਰ ਵਾਲੇ ਤੋਂ ਪੁੱਛਣ 'ਤੇ ਵੀ ਉਹ ਮੈਨੂੰ ਕੁਝ ਨਹੀਂ ਦੱਸਦੇ ਸੀ। ਇਹਨਾਂ ਸਭ ਦੇ ਵਿੱਚ ਹੀ ਸਵੇਰ ਹੋ ਗਈ ਤੇ ਘਰ ਵਿੱਚ ਤਿਉਹਾਰ ਵਾਂਗ ਤਿਆਰੀਆਂ ਚੱਲ ਰਹੀਆਂ ਸੀ। ਫਿਰ ਜੇਠ ਜੀ ਸੁਮਿਤ ਨੂੰ ਲੈ ਕੇ ਘਰ ਪਹੁੰਚੇ। ਵੇਖਣ ਵਿੱਚ ਬਹੁਤ ਹੀ ਸੋਹਣਾ ਮੁੰਡਾ, ਜਿੱਦਾਂ ਕੋਈ ਰਾਜਕੁਮਾਰ ਹੋਵੇ। ਉਹ ਰੇਖਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਰੇਖਾ ਨੇ ਇੱਕ ਵਾਰ ਵੀ ਉਸ ਵੱਲ ਨਹੀਂ ਵੇਖਿਆ ਸੀ। ਮੇਰੇ ਜੇਠ ਨੂੰ ਬਹੁਤ ਗੁੱਸਾ ਆ ਰਿਹਾ ਸੀ, ਪਰ ਸੁਮਿਤ ਕਰਕੇ ਉਹ ਕੁਝ ਨਹੀਂ ਕਹਿ ਰਿਹਾ ਸੀ। ਉਹ 2 ਦਿਨ ਬਾਅਦ ਚਲਿਆ ਗਿਆ ਤੇ ਉਸ ਦੇ ਜਾਣ ਤੋਂ ਬਾਅਦ ਜੋ ਹੁੰਦਾ ਤਾਂ ਘਰ ਵਿੱਚ ਸਭ ਤੋਂ ਜ਼ਿਆਦਾ ਝਿੜਕਾਂ ਰੇਖਾ ਤੇ ਮੇਰੀ ਜਠਾਣੀ ਨੂੰ ਪਈਆਂ ਸੀ। ਰੇਖਾ ਸਿੱਧੀ ਸਾਦੀ, ਸਾਫ਼ ਸ਼ਬਦਾਂ ਵਿੱਚ ਕਹਿਣ ਵਾਲੀ ਸੀ। ਉਸ ਨੇ ਵਿਆਹ ਤੋਂ ਜਵਾਬ ਦੇਣਾ ਸੀ, ਉਸ ਤੋਂ ਪਹਿਲਾਂ ਹੀ ਉਸ ਦੇ ਭਰਾ ਯਾਨੀ ਕਿ ਮੇਰੇ ਜੇਠ ਜੀ ਕਹਿਣ ਲੱਗੇ ਕਿ ਤੂੰ ਕਿਸ ਨਾਲ ਵਿਆਹ ਕਰਨਾ ਚਾਹੁੰਦੀ ਹੈ? ਮੈਂ ਨਹੀਂ ਜਾਣਨਾ ਚਾਹੁੰਦਾ, ਕਿਉਂਕਿ ਵਿਆਹ ਤਾਂ ਤੇਰਾ ਸਾਡੀ ਹੀ ਪਸੰਦ ਦੇ ਮੁੰਡੇ ਸੁਮਿਤ ਨਾਲ ਹੋਣਾ ਹੈ। ਇਸ ਦੇ ਵਿੱਚ ਉਸ ਨੇ ਹੱਥ ਫੜਦੇ ਹੋਏ ਕਿਹਾ, ਠੀਕ ਹੋ, ਤੁਸੀਂ ਸ਼ਾਂਤ ਹੋ ਜਾਓ, ਉਹ ਵਿਆਹ ਉੱਥੇ ਹੀ ਕਰੂਗੀ ਜਿੱਥੇ ਤੁਸੀਂ ਚਾਹੁੰਦੇ ਹੋ। ਹੁਣ ਉਹ ਮੇਰੇ ਜੇਠ ਜੀ ਨੂੰ ਸ਼ਾਂਤ ਕਰਨ ਲੱਗੀ ਤੇ ਉਸ ਨੇ ਕਿਹਾ ਕਿ ਹੁਣ ਰਵੀ ਪੇਪਰ ਲੈ ਕੇ ਆਇਆ ਹੈ, ਇਹਨਾਂ 'ਤੇ ਸਾਈਨ ਕਰ ਦਿਓ। ਉਸ ਨੇ ਲੇਬਰ ਵਾਲਿਆਂ ਨੂੰ ਪੈਸੇ ਵੀ ਦੇਣੇ ਨੇ। ਮੇਰੇ ਜੇਠ ਨੇ ਬਿਨਾਂ ਪੜ੍ਹੇ ਹੀ ਕਾਗਜ਼ਾਂ 'ਤੇ ਸਾਈਨ ਕਰ ਦਿੱਤੇ। ਉਹਨਾਂ ਨੇ ਇੱਕ ਵਾਰੀ ਵੀ ਕਾਗਜ਼ਾਂ ਨੂੰ ਪੜ੍ਹਨਾ ਜ਼ਰੂਰੀ ਨਹੀਂ ਸਮਝਿਆ ਸੀ। ਅਤੇ ਰਵੀ ਫਾਈਲ ਲੈ ਕੇ ਚਲਿਆ ਗਿਆ। ਕੁਝ ਦੇਰ ਬਾਅਦ ਜੇਠ ਜੀ ਤੇ ਮੇਰਾ ਘਰ ਵਾਲਾ ਦਫ਼ਤਰ ਚਲੇ ਗਏ ਅਤੇ ਰੇਖਾ ਨੇ ਆਪਣਾ ਬੈਗ ਚੁੱਕਿਆ ਤੇ ਉਹ ਵੀ ਚਲੀ ਗਈ। ਅਸੀਂ ਸਾਰੇ ਘਰ ਦਾ ਕੰਮ ਕੀਤਾ ਤੇ ਉਸ ਤੋਂ ਬਾਅਦ ਭਾਬੀ ਤਿਆਰ ਹੋ ਗਈ ਤੇ ਕਹਿਣ ਲੱਗੀ ਕਿ ਮੈਨੂੰ ਕੁਝ ਕੰਮ ਹੈ, ਮੈਂ ਥੋੜ੍ਹੀ ਦੇਰ ਵਿੱਚ ਆਉਂਦੀ ਹਾਂ। ਮੈਂ ਵੀ ਆਪਣੇ ਬਚੇ ਹੋਏ ਕੰਮ ਕਰਨ ਲੱਗੀ ਤੇ ਥੱਕ ਕੇ ਸੌਂ ਗਈ ਤੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਸ਼ਾਮ ਦੇ 5 ਵੱਜ ਗਏ ਸੀ। ਘਰ ਦੇ ਵਿੱਚ ਕੋਈ ਵੀ ਨਹੀਂ ਸੀ। ਮੇਰੀ ਜਠਾਣੀ ਵੀ ਹਾਲੇ ਤੱਕ ਨਹੀਂ ਆਈ ਸੀ ਤੇ ਨਾ ਹੀ ਮੇਰੀ ਨਣਦ ਆਈ ਸੀ। ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਰੇਖਾ ਨੂੰ ਪੁੱਛ ਕੇ ਦੱਸੋ ਕਿ ਭਾਬੀ ਕਿੱਥੇ ਗਈ ਹੈ, ਉਹਨਾਂ ਦਾ ਫੋਨ ਨਹੀਂ ਲੱਗ ਰਿਹਾ ਸੀ। ਮੇਰੇ ਘਰ ਵਾਲੇ ਨੇ ਹੈਰਾਨ ਹੁੰਦੇ ਹੋਏ ਕਿਹਾ ਕਿ ਰੇਖਾ, ਪਰ ਰੇਖਾ ਤਾਂ ਅੱਜ ਦਫ਼ਤਰ ਹੀ ਨਹੀਂ ਆਈ। ਮੈਂ ਉਹਨਾਂ ਨੂੰ ਸਾਰੀ ਕਹਾਣੀ ਸੁਣਾਈ। ਜਦ ਮੇਰੇ ਜੇਠ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸੀ। ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇੰਨੇ ਸਾਲਾਂ ਬਾਅਦ ਵੀ ਮੇਰੀ ਜਠਾਣੀ ਉਹਨਾਂ ਨਾਲ ਅਜਿਹਾ ਕਰੂਗੀ, ਪਰ ਮੇਰੀ ਜਠਾਣੀ ਦਾ ਕੁਝ ਪਤਾ ਹੀ ਨਾ ਲੱਗਾ। ਜੇਠ ਜੀ ਹੁਣ ਕੰਮ 'ਤੇ ਧਿਆਨ ਨਹੀਂ ਦਿੰਦੇ ਸੀ। ਉਹ ਉਸ ਤੋਂ ਬਿਨਾਂ ਨਹੀਂ ਰਹਿ ਸਕਦੇ ਸੀ। ਸਾਰਾ ਦਿਨ ਉਸ ਦੇ ਬਾਰੇ ਹੀ ਸੋਚਦੇ ਰਹਿੰਦੇ ਤੇ ਉਹ ਬਿਮਾਰ ਰਹਿਣ ਲੱਗੇ। ਅਤੇ ਫਿਰ ਇੱਕ ਦਿਨ ਸਾਡੇ ਘਰ ਵਕੀਲ ਆਇਆ ਤੇ ਉਸ ਦੇ ਹੱਥ ਵਿੱਚ ਇੱਕ ਨੋਟਿਸ ਸੀ, ਜਿਸ 'ਤੇ ਲਿਖਿਆ ਸੀ ਕਿ 10 ਦਿਨਾਂ ਦੇ ਅੰਦਰ ਅੰਦਰ ਘਰ ਤੇ ਦਫ਼ਤਰ ਦੋਨੋਂ ਖਾਲੀ ਕਰਨੇ ਪੈਣਗੇ। ਉਸ ਸਮੇਂ ਸਾਡੇ ਦਰਵਾਜ਼ੇ 'ਤੇ ਇੱਕ ਵੱਡੀ ਸਾਰੀ ਗੱਡੀ ਆ ਕੇ ਰੁਕੀ, ਜਿਸ ਦੇ ਵਿੱਚੋਂ ਮੇਰੀ ਜਠਾਣੀ ਉਤਰ ਕੇ ਆਈ। ਉਸ ਨੂੰ ਵੇਖ ਕੇ ਮੇਰਾ ਜੇਠ ਖੁਸ਼ ਹੋ ਗਿਆ ਸੀ ਤੇ ਉਸ ਦੀ ਖੁਸ਼ੀ ਜ਼ਿਆਦਾ ਚਿਰ ਨਾ ਟਿਕੀ। ਉਹਨਾਂ ਨੂੰ ਪਤਾ ਲੱਗਿਆ ਕਿ ਹੁਣ ਉਹ ਸਾਡੇ ਘਰ ਤੇ ਦਫ਼ਤਰ ਦੀ ਨਵੀਂ ਮਾਲਕਣ ਬਣ ਗਈ ਹੈ। ਇਹ ਨੋਟਿਸ ਵੀ ਉਸ ਨੇ ਹੀ ਭੇਜਿਆ ਸੀ। ਮੇਰਾ ਘਰ ਵਾਲਾ ਉਸ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਸੀ ਤੇ ਫੇਰ ਮੇਰੀ ਜਠਾਣੀ ਨੇ ਮੇਰੇ ਘਰ ਵਾਲੇ ਨੂੰ ਕਿਹਾ ਕਿ ਬਹੁਤ ਬੁਰਾ ਲੱਗ ਰਿਹਾ ਹੈ ਤਾਂ 15 ਸਾਲ ਪਹਿਲਾਂ ਜੋ ਤੂੰ ਮੇਰੇ ਘਰਦਿਆਂ ਨਾਲ ਕੀਤਾ ਸੀ, ਉਹ ਤੇਰੇ ਕਰਮਾਂ ਦਾ ਫਲ ਹੈ, ਜੋ ਹੁਣ ਤੇਰੇ ਪਰਿਵਾਰ ਨੂੰ ਭੁਗਤਣਾ ਪਊਗਾ ਤੇ ਤੁਹਾਨੂੰ ਸਭ ਨੂੰ ਦੱਸਣਾ ਨਹੀਂ ਚਾਹੋਗੇ ਕਿ ਤੁਸੀਂ ਕੀ ਕੀਤਾ ਸੀ? ਹੁਣ ਤੱਕ ਪੂਰਾ ਮਹੱਲਾ ਸਾਡੇ ਘਰ ਦੇ ਕੋਲ ਆ ਗਿਆ ਸੀ। ਸਾਰੇ ਲੋਕ ਉੱਥੇ ਇਕੱਠੇ ਹੋ ਗਏ। ਮੇਰੇ ਜੇਠ ਨੂੰ ਮੇਰੀ ਜਠਾਣੀ ਬੜੀ ਹੈਰਾਨੀ ਨਾਲ ਵੇਖ ਰਹੀ ਸੀ ਤੇ ਮੇਰਾ ਜੇਠ ਪਛਾਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਮੇਰੀ ਜਠਾਣੀ ਕਹਿਣ ਲੱਗੀ, ਤੁਹਾਨੂੰ ਯਾਦ ਹੈ ਪ੍ਰੇਮ ਲਾਲ ਸ਼ਾਂਤੀ ਜੀ, ਜਿਸ ਦਾ ਘਰ ਵਿੱਚ ਹੀ ਦਫ਼ਤਰ ਸੀ ਤੇ ਤੁਸੀਂ ਧੋਖੇ ਨਾਲ ਉਹਨਾਂ ਤੋਂ ਲੈ ਲਿਆ ਸੀ? ਅੱਜ ਉਹਨਾਂ ਦੀਆਂ ਚੀਜ਼ਾਂ ਉਹਨਾਂ ਦੇ ਕੋਲ ਵਾਪਸ ਚਲੀਆਂ ਗਈਆਂ। ਮੈਂ ਉਹਨਾਂ ਦੀ ਕੁੜੀ ਨਿਸ਼ਾ ਹਾਂ। ਕੁਝ ਯਾਦ ਆਇਆ ਤਾਂ ਮੈਂ ਉਹਨਾਂ ਦੀ ਧੀ ਪ੍ਰੀਤ ਹਾਂ। ਜੇਠ ਜੀ ਦੀ ਅੱਖਾਂ ਦੇ ਸਾਹਮਣੇ ਕਹਾਣੀ ਘੁੰਮ ਗਈ ਸੀ ਤੇ ਨਿਸ਼ਾ ਸਾਹਮਣੇ ਹੱਥ ਜੋੜ ਕੇ ਕਹਿਣ ਲੱਗੇ ਕਿ ਤੈਨੂੰ ਜੋ ਚਾਹੀਦਾ ਸੀ ਮਿਲ ਗਿਆ, ਤੂੰ ਸਾਡੀ ਰਹੀ ਸਹੀ ਇੱਜ਼ਤ ਨਾ ਉਤਾਰ, ਸਾਨੂੰ ਮਾਫ਼ ਕਰ ਦੇ ਤੇ ਸਾਡੇ ਗੁਨਾਹਾਂ ਦਾ ਹਿਸਾਬ ਹੋ ਜਾਊਗਾ।
ਮੇਰੇ ਜੇਠ ਨੇ ਉਸ ਤੋਂ ਬਹੁਤ ਵਾਰੀ ਮਾਫ਼ੀ ਮੰਗੀ, ਪਰ ਉਸ ਨੇ ਕਿਹਾ ਕਿ ਸਾਡਾ ਵੀ ਇੱਕ ਹੱਸਦਾ ਖੇਡਦਾ ਪਰਿਵਾਰ ਸੀ। ਮੈਂ, ਮੇਰਾ ਭਰਾ ਤੇ ਮੇਰੀ ਮਾਂ, ਮੇਰੇ ਪਾਪਾ, ਅਸੀਂ ਆਪਣੀ ਪੜ੍ਹਾਈ ਦੇ ਨਾਲ ਨਾਲ ਉਹਨਾਂ ਦੇ ਅਕਾਊਂਟ ਦਾ ਕੰਮ ਸਿੱਖਦੇ ਸੀ। ਉਸ ਨੇ ਧੋਖੇ ਦੇ ਨਾਲ ਪ੍ਰਾਪਰਟੀ 'ਤੇ ਸਾਈਨ ਕਰਵਾ ਲਏ ਸੀ। ਉਹਨਾਂ ਦੋਨਾਂ ਬੱਚਿਆਂ ਸਮੇਤ ਉਹਨਾਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਜਦੋਂ ਮੇਰੇ ਪਾਪਾ ਸਾਨੂੰ ਲੈ ਕੇ ਘਰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਸੜਕ ਵਿੱਚ ਐਕਸੀਡੈਂਟ ਕਰਵਾ ਦਿੱਤਾ ਤੇ ਮੇਰੇ ਮਾਂ ਪਾਪਾ ਤੇ ਮੇਰਾ ਭਰਾ ਤਿੰਨੋਂ ਮਰ ਗਏ, ਪਰ ਮੈਂ ਬਚ ਗਈ ਸੀ ਤੇ ਅੱਜ ਦੇ ਲਈ ਹੀ ਜੀ ਰਹੀ ਸੀ। ਤੈਨੂੰ ਕੀ ਲੱਗਦਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾ ਕੇ ਇੱਦਾਂ ਦੀ ਹੋ ਗਈ ਸੀ? ਹਾਂ, ਵਿਆਹ ਤੋਂ ਯਾਦ ਆਇਆ, ਰੇਖਾ ਦੀ ਫਿਕਰ ਨਾ ਕਰਿਓ, ਜਿਸ ਨਾਲ ਉਹ ਪਿਆਰ ਕਰਦੀ ਸੀ ਉਸ ਦਾ ਵਿਆਹ ਹੋ ਗਿਆ ਤੇ ਹੁਣ ਉਹ ਬਹੁਤ ਖੁਸ਼ ਹੈ। ਉਸ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ। ਫਿਰ ਮੇਰੀ ਜਠਾਣੀ ਨੇ ਮੇਰੇ ਵੱਲ ਮੁੜ ਕੇ ਕਿਹਾ ਕਿ ਤੈਨੂੰ ਪਤਾ ਹੈ ਇਹਨਾਂ ਦੇ ਇਸ ਧੋਖੇ ਵਿੱਚ ਕਿਸਨੇ ਮਦਦ ਕੀਤੀ ਸੀ? ਤੇਰੇ ਪਿਓ ਨੇ ਕੀਤੀ ਸੀ, ਤਾਂ ਹੀ ਤੂੰ ਇੱਥੇ ਖੜ੍ਹੀ ਹੈ। ਉਸ ਨੇ ਫਿਰ ਇੱਕ ਵਾਰੀ ਗੁੱਸੇ ਵਿੱਚ ਕਿਹਾ ਕਿ ਮੇਰੇ ਘਰ ਤੋਂ ਸਾਰੇ ਬਾਹਰ ਨਿਕਲ ਜਾਓ, ਮੇਰਾ ਘਰ ਜਿੰਨੀ ਛੇਤੀ ਹੋ ਸਕਦਾ ਖਾਲੀ ਕਰ ਦਿਓ। ਮੇਰੇ ਜੇਠ ਤੋਂ ਇਹ ਸਦਮਾ ਬਰਦਾਸ਼ਤ ਨਹੀਂ ਹੋ ਰਿਹਾ ਸੀ। ਉਹਨਾਂ ਨੂੰ ਹਾਰਟ ਅਟੈਕ ਆਇਆ ਤੇ ਮੌਕੇ ਦੇ ਉੱਤੇ ਹੀ ਉਹਨਾਂ ਦੀ ਮੌਤ ਹੋ ਗਈ ਸੀ। ਪ੍ਰੀਤ ਜੇਠ ਜੀ ਦੀ ਲਾਸ਼ 'ਤੇ ਬਹੁਤ ਜ਼ੋਰ-ਜ਼ੋਰ ਦੀ ਹੱਸ ਰਹੀ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸੀ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਿਓ। ਪਰ ਹਮੇਸ਼ਾ ਇੱਕ ਗੱਲ ਯਾਦ ਰੱਖਿਓ, ਕਿਸੇ ਦਾ ਹੱਕ ਖੋਹਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਇਸ ਦਾ ਨਤੀਜਾ ਵੀ ਮਾੜਾ ਹੀ ਹੁੰਦਾ। ਧੰਨਵਾਦ ਜੀ।